Navratri ਦੇ ਨੌਂ ਦਿਨ ਭਗਤੀ ਤੇ ਸਾਧਨਾ ਲਈ ਬਹੁਤ ਪਵਿੱਤਰ ਮੰਨੇ ਜਾਂਦੇ ਨੇ। ਇਸ ਦੇ ਪਹਿਲੇ ਦਿਨ ਮਾਂ ਸ਼ੈਲਪੁਤਰੀ ਦੀ ਪੂਜਾ ਕੀਤੀ ਜਾਂਦੀ ਹੈ। ਸ਼ੈਲਪੁਤਰੀ ਹਿਮਾਲਿਆ ਦੀ ਧੀ ਹੈ। ਹਿਮਾਲਿਆ ਪਹਾੜਾਂ ਦਾ ਰਾਜਾ ਹੈ। ਉਹ ਅਡਿੱਗ ਹੈ ਤੇ ਕੋਈ ਵੀ ਉਸ ਨੂੰ ਹਿਲਾ ਨਹੀਂ ਸਕਦਾ। ਜਦੋਂ ਅਸੀਂ ਭਗਤੀ ਦਾ ਮਾਰਗ ਚੁਣਦੇ ਹਾਂ ਤਾਂ ਸਾਨੂੰ ਆਪਣੇ ਮਨ ਵਿੱਚ ਪਰਮਾਤਮਾ ਦਾ ਅਜਿਹਾ ਹੀ ਅਟੁੱਟ ਵਿਸ਼ਵਾਸ ਹੋਣਾ ਚਾਹੀਦਾ ਹੈ, ਤਾਂ ਹੀ ਅਸੀਂ ਆਪਣੇ ਟੀਚੇ ਤੱਕ ਪਹੁੰਚ ਸਕਦੇ ਹਾਂ। ਇਹੀ ਕਾਰਨ ਹੈ ਕਿ ਨਵਰਾਤਰੀ ਦੇ ਪਹਿਲੇ ਦਿਨ ਮਾਂ ਸ਼ੈਲਪੁਤਰੀ ਦੀ ਪੂਜਾ ਕੀਤੀ ਜਾਂਦੀ ਹੈ। ਅੱਜ ਨਵਰਾਤਰੀ ਦਾ ਪਹਿਲਾ ਦਿਨ ਹੈ ਤੇ ਇਸ ਦਿਨ ਘਟ ਸਥਾਪਨਾ ਤੋਂ ਬਾਅਦ ਮਾਂ ਦੁਰਗਾ ਦੇ ਪਹਿਲੇ ਰੂਪ ਮਾਂ ਸ਼ੈਲਪੁਤਰੀ ਦੀ ਪੂਜਾ, ਆਰਾਧਨਾ ਤੇ ਉਸਤਤ ਕੀਤੀ ਜਾਂਦੀ ਹੈ। ਸ਼ੈਲ ਦਾ ਅਰਥ ਹਿਮਾਲਿਆ ਹੈ ਤੇ ਪਹਾੜੀ ਰਾਜੇ ਹਿਮਾਲਿਆ ਦੇ ਸਥਾਨ ਤੇ ਪੈਦਾ ਹੋਣ ਕਰਕੇ ਮਾਤਾ ਨੂੰ ਮਾਂ ਸ਼ੈਲਪੁਤਰੀ ਦੇ ਨਾਮ ਨਾਲ ਪਹਿਚਾਣਿਆ ਜਾਂਦਾ ਹੈ। ਮਾਂ ਨੂੰ ਭਗਵਾਨ ਸ਼ੰਕਰ ਦੀ ਪਤਨੀ ਪਾਰਵਤੀ ਵਜੋਂ ਜਾਣਿਆ ਜਾਂਦਾ ਹੈ, ਕਿਉਂਕਿ ਵਰਸ਼ਵਾ ਯਾਨੀ ਕਿ ਬਲਦ ਉਸ ਦਾ ਵਾਹਨ ਹੈ, ਇਸ ਲਈ ਉਸ ਨੂੰ ਵਰਸ਼ ਭਾਰਤ ਵੀ ਕਿਹਾ ਜਾਂਦਾ ਹੈ। ਉਹਨਾਂ ਦੇ ਸੱਜੇ ਹੱਥ ਵਿੱਚ ਤ੍ਰਿਸ਼ੂਲ ਤੇ ਖੱਬੇ ਹੱਥ ਵਿੱਚ ਕਮਲ ਦਾ ਫੁੱਲ ਹੈ। ਮਾਂ ਸ਼ੈਲਪੁਤਰੀ ਨੂੰ ਮਾਂ ਸਤੀ ਵੀ ਕਿਹਾ ਜਾਂਦਾ ਹੈ। ਉਹਨਾਂ ਦੀ ਕਥਾ ਇਸ ਪ੍ਰਕਾਰ ਹੈ। ਇੱਕ ਵਾਰ ਪ੍ਰਜਾਪਤੀ ਦਕਸ਼ ਨੇ ਯੱਗ ਕਰਨ ਦਾ ਫੈਸਲਾ ਕੀਤਾ। ਇਸ ਦੇ ਲਈ ਉਸਨੇ ਸਾਰੇ ਦੇਵੀ ਦੇਵਤਿਆਂ ਨੂੰ ਸੱਦਾ ਭੇਜਿਆ, ਪਰ ਭਗਵਾਨ ਸ਼ਿਵ ਨੂੰ ਨਹੀਂ। ਦੇਵੀ ਸਤੀ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਉਸ ਨੂੰ ਸੱਦਾ ਆਵੇਗਾ, ਪਰ ਅਜਿਹਾ ਹੋਇਆ ਨਹੀਂ। ਦੇਵੀ ਸਤੀ ਉਸ ਯੱਗ ਵਿੱਚ ਜਾਣ ਲਈ ਬੇਤਾਬ ਸੀ, ਪਰ ਭਗਵਾਨ ਸ਼ਿਵ ਨੇ ਇਨਕਾਰ ਕਰ ਦਿੱਤਾ। ਉਸਨੇ ਕਿਹਾ ਕਿ ਉਸ ਨੂੰ ਯੱਗ ਵਿੱਚ ਜਾਣ ਦਾ ਕੋਈ ਸੱਦਾ ਨਹੀਂ ਮਿਲਿਆ, ਇਸ ਲਈ ਉੱਥੇ ਜਾਣਾ ਉਚਿਤ ਨਹੀਂ ਹੋਵੇਗਾ। ਸਤੀ ਨੇ ਇੱਕ ਨਾ ਮੰਨੀ ਤੇ ਵਾਰ-ਵਾਰ ਜੱਗ ਵਿੱਚ ਜਾਣ ਦੀ ਗੱਲ ਕਰਨ ਦੇ ਬਾਅਦ ਭਗਵਾਨ ਸ਼ਿਵ ਨੇ ਉਹਨਾਂ ਨੂੰ ਯੱਗ ਵਿੱਚ ਜਾਣ ਦੀ ਇਜਾਜ਼ਤ ਦੇ ਦਿੱਤੀ। ਜਦੋਂ ਸਤੀ ਆਪਣੇ ਪਿਤਾ ਪ੍ਰਜਾਪਤੀ ਦਕਸ਼ ਦੇ ਘਰ ਪਹੁੰਚੀ ਤਾਂ ਉਸਨੇ ਦੇਖਿਆ ਕਿ ਕੋਈ ਵੀ ਉਸ ਦੇ ਨਾਲ ਸਤਿਕਾਰ ਤੇ ਪਿਆਰ ਨਾਲ ਗੱਲ ਨਹੀਂ ਕਰ ਲਿਆ। ਸਾਰਿਆਂ ਨੇ ਉਸ ਨੂੰ ਦੇਖ ਕੇ ਮੂੰਹ ਮੋੜ ਲਿਆ। ਸਿਰਫ ਉਸ ਦੀ ਮਾਂ ਨੇ ਉਸ ਨੂੰ ਪਿਆਰ ਨਾਲ ਜੱਫੀ ਪਾ ਲਈ। ਉਸ ਦੀਆਂ ਹੋਰ ਭੈਣਾਂ ਉਸ ਦਾ ਮਜ਼ਾਕ ਉਡਾ ਰਹੀਆਂ ਸਨ ਤੇ ਸਤੀ ਦੇ ਭਗਵਾਨ ਪਤੀ ਸ਼ਿਵ ਨੂੰ ਤੁੱਛ ਜਾਣ ਰਹੀਆਂ ਸਨ। ਖੁਦ ਦਕਸ਼ ਨੇ ਵੀ ਉਹਨਾਂ ਦਾ ਅਪਮਾਨ ਕਰਨ ਦਾ ਕੋਈ ਮੌਕਾ ਨਹੀਂ ਖੁੰਝਾਇਆ। ਇਸ ਤਰ੍ਹਾਂ ਦਾ ਵਿਵਹਾਰ ਦੇਖ ਕੇ ਸਤੀ ਨੂੰ ਬਹੁਤ ਦੁੱਖ ਹੋਇਆ। ਉਹ ਆਪਣੇ ਤੇ ਆਪਣੇ ਪਤੀ ਦੀ ਬੇਇੱਜ਼ਤੀ ਨੂੰ ਬਰਦਾਸ਼ਤ ਨਹੀਂ ਕਰ ਸਕੀ ਤੇ ਫਿਰ ਅਗਲੇ ਹੀ ਪਲ ਉਸਨੇ ਅਜਿਹਾ ਕਦਮ ਚੁੱਕਿਆ ਜਿਸ ਦੀ ਖੁਦ ਦਕਸ਼ ਨੇ ਵੀ ਕਲਪਨਾ ਨਹੀਂ ਕੀਤੀ ਹੋਵੇਗੀ। ਸਤੀ ਨੇ ਉਸੇ ਯੱਗ ਦੀ ਅੱਗ ਵਿੱਚ ਆਪਣਾ ਬਲੀਦਾਨ ਦੇ ਕੇ ਜਾਨ ਦੇ ਦਿੱਤੀ। ਜਿਵੇਂ ਹੀ ਭਗਵਾਨ ਸ਼ਿਵ ਨੂੰ ਇਸ ਗੱਲ ਦਾ ਪਤਾ ਲੱਗਾ, ਉਹ ਕਾਫੀ ਜ਼ਿਆਦਾ ਕ੍ਰੋਧਿਤ ਹੋ ਗਏ। ਦੁੱਖ ਤੇ ਕ੍ਰੋਧ ਦੀ ਅੱਗ ਵਿੱਚ ਸੜਦੇ ਹੋਏ ਸ਼ਿਵ ਨੇ ਉਸ ਯੱਗ ਨੂੰ ਨਸ਼ਟ ਕਰ ਦਿੱਤਾ। ਇਸ ਤਰ੍ਹਾਂ ਸਤੀ ਨੇ ਫਿਰ ਹਿਮਾਲਿਆ ਦੇ ਘਰ ਜਨਮ ਲਿਆ ਤੇ ਉੱਥੇ ਜਨਮ ਲੈਣ ਦੇ ਕਾਰਨ ਉਹਨਾਂ ਦਾ ਨਾਮ ਮਾਂ ਸ਼ੈਲਪੁਤਰੀ ਰੱਖਿਆ ਗਿਆ। ਮੰਨਿਆ ਜਾਂਦਾ ਹੈ ਕਿ ਮਾਂ ਸ਼ੈਲਪੁਤਰੀ ਕਾਸ਼ੀ ਸ਼ਹਿਰ ਦੇ ਵਾਰਾਣਸੀ ਵਿੱਚ ਰਹਿੰਦੀ ਹੈ। ਮਾਂ ਸ਼ੈਲਪੁਤਰੀ ਦਾ ਇੱਕ ਬਹੁਤ ਹੀ ਪ੍ਰਾਚੀਨ ਮੰਦਿਰ ਹੈ, ਜਿਸ ਬਾਰੇ ਇਹ ਮਾਨਤਾ ਹੈ ਕਿ ਮਾਂ ਸ਼ੈਲਪੁਤਰੀ ਦੇ ਦਰਸ਼ਨ ਕਰਨ ਦੇ ਨਾਲ ਹੀ ਸ਼ਰਧਾਲੂਆਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਜੋ ਵੀ ਸ਼ਰਧਾਲੂ ਨਵਰਾਤਰੀ ਦੇ ਪਹਿਲੇ ਦਿਨ ਮਾਂ ਸ਼ੈਲਪੁਤਰੀ ਦੇ ਦਰਸ਼ਨ ਕਰਦੇ ਨੇ, ਉਸ ਦੇ ਵਿਆਹੁਤਾ ਜੀਵਨ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਨੇ। ਜੈ ਮਾਤਾ ਦੀ।